ਅੱਜ ਬਤੌਰ ਪ੍ਰਿੰਸੀਪਲ ਸਕੂਲ ਦੇ ਵਿੱਚ ਜਿਹੜਾ ਸਾਲਾਨਾ ਫੰਕਸ਼ਨ ਕਰਾਇਆ ਜਾ ਰਿਹਾ ਹੈ, ਸਾਲਾਨਾ ਇਮਤਿਹਾਨ ਦਾ ਜੋ ਰਿਜ਼ਲਟ ਆਇਆ, ਉਹਦੇ ਬਾਰੇ ਦੱਸੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਗਰਲਜ ਸੀਨੀਅਰ ਸੈਕੰਡਰੀ ਸਕੂਲ ਧਾਰੀਵਾਲ ਸਾਡਾ ਲੜਕੀਆਂ ਦਾ ਸਕੂਲ ਹੈ। ਇਹਦੇ ਵਿੱਚ ਸਾਡੇ ਸਾਰਾ ਸਟਾਫ ਬਹੁਤ ਮਿਹਨਤੀ ਆ, ਜਿਨ੍ਹਾਂ ਦੀ ਮਿਹਨਤ ਸਦਕਾ ਜਿਹੜਾ ਬੱਚਿਆਂ ਦਾ ਰਿਜ਼ਲਟ ਬਹੁਤ ਹੀ ਵਧੀਆ 100% ਆਇਆ ਆ। ਤੇ 8ਵੀਂ ਤੱਕ ਸਾਡੇ ਕੋਲ ਲੜਕੇ ਤੇ ਲੜਕੀਆਂ ਦੋਨੋਂ ਨੇ ਤੇ ਉੱਪਰ ਸਾਡੇ ਕੋਲ ਪਲੱਸ 2 ਤੱਕ ਸਿਰਫ ਲੜਕੀਆਂ ਹੀ ਨੇ ਤੇ ਲੜਕੀਆਂ ਦਾ ਖਾਸ ਖਿਆਲ ਰੱਖਿਆ ਜਾਂਦਾ ਆ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਆਪਣੀਆਂ ਬੱਚੀਆਂ ਜਿਹੜੀਆਂ ਨੇ, ਉਹ ਸਾਡੇ ਸਕੂਲ ਵਿੱਚ ਦਾਖਲ ਕਰਾਉਣ ਤੇ ਵਧੀਆ ਜਿਹੜੀ ਵਿੱਦਿਆ ਉਹਨਾਂ ਨੂੰ ਹਾਸਲ ਕਰਾਉਣ। ਮੈਂ ਇਸ ਤੋਂ ਇਲਾਵਾ ਇਲਾਕੇ ਦੇ ਜਿਹੜੇ ਦਾਨੀ ਸੱਜਣ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਲੋੜ ਪੈਣ ਤੇ ਉਹ ਵੀ ਸਾਡੀ ਜਿਹੜੀ ਬਹੁਤ ਮਦਦ ਕਰਦੇ ਨੇ।
ਜੇ ਕੋਈ ਬੱਚਾ ਪੜ੍ਹਾਈ ਦੇ ਵਿੱਚ ਜਿਵੇਂ ਇੰਟੈਲੀਜੈਂਟ ਆ ਤੇ ਉਹ ਮਤਲਬ ਆਰਥਿਕ ਪੱਖੋਂ ਕਮਜ਼ੋਰ ਆ, ਉਹਦੀ ਵੀ ਕੋਈ ਮਦਦ ਕਰਦਾ?
ਹਾਂਜੀ, ਹਾਂਜੀ, ਜਿਹੜਾ ਬੱਚਾ ਕੋਈ ਆਰਥਿਕ ਪੱਖੋਂ ਕਮਜ਼ੋਰ ਆ, ਅਸੀਂ ਉਹਦੀ ਫੀਸ ਵੀ ਮਾਫ ਕਰਦੇ ਹਾਂ, ਉਹਨੂੰ ਵਰਦੀ ਵੀ ਦਿੰਦੇ ਹਾਂ, ਕਿਤਾਬਾਂ ਵੀ ਦਿੰਦੇ ਹਾਂ। ਹਾਂਜੀ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਅਸੀਂ ਪਹੁੰਚੇ ਹਾਂ ਗੁਰੂ ਨਾਨਕ ਗਰਲ ਸੀਨੀਅਰ ਸੈਕੰਡਰੀ ਸਕੂਲ ਧਾਰੀਵਾਲ ਵਿੱਚ, ਜੋ ਅੱਜ ਦਾ ਪ੍ਰੋਗਰਾਮ ਉਸ ਦਾ ਵੇਰਵਾ।
ਅੱਜ ਸਾਡੇ ਸਾਰਿਆਂ ਲਈ ਬੜਾ ਹੀ, ਸਟਾਫ ਲਈ, ਮੈਂਬਰਾਂ ਲਈ, ਕਮੇਟੀ ਲਈ ਬੜਾ ਹੀ ਸੁਭਾਇਮਾਨ ਸਮਾਂ ਹੈ। ਅੱਜ ਅਸੀਂ ਆਪਣੇ ਸਕੂਲ ਦਾ ਐਨੂਅਲ ਰਿਜ਼ਲਟ ਜਿਹੜਾ ਵਾ ਉਹ ਡਿਕਲੇਅਰ ਕਰ ਰਹੇ ਹਾਂ ਤੇ ਉਸ ਦੇ ਵਿੱਚ ਆਪਣੇ ਕੋਲ ਚੀਫ ਗੈਸਟ ਸਾਡੇ ਕੋਲ ਆ ਰਹੇ ਨੇ ਡਾਕਟਰ ਕਮਲਜੀਤ ਸਿੰਘ ਜੀ, MC Duggal ਅਤੇ ਹੋਰ ਨਾਲ ਉਹਨਾਂ ਦੇ ਨਾਲ ਜਸਬੀਰ ਸਿੰਘ ਜੀ ਚਾਹਲ ਸਾਡੇ ਕੋਲ ਆ ਰਹੇ ਨੇ, ਜਿਹੜੇ ਕਿ ਇਸ ਫੰਕਸ਼ਨ ਦੀ ਨੁਮਾਇੰਦਗੀ ਕਰਨਗੇ। ਤੇ ਮੈਂ ਆਪਣੇ ਵੱਲੋਂ ਸਾਰੇ ਹੀ ਸਟਾਫ ਦਾ, ਕਮੇਟੀ ਦਾ, ਪ੍ਰਿੰਸੀਪਲ ਜੀ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਬੜੀ ਹੀ ਲਗਨ ਦੇ ਨਾਲ ਬੱਚਿਆਂ ਨੂੰ ਪੜ੍ਹਾ ਕੇ ਤੇ ਸਕੂਲ ਦਾ ਰਿਜ਼ਲਟ ਤਿਆਰ ਕੀਤਾ ਹੈ। ਔਰ ਸਾਡੇ ਸਕੂਲ ਦੇ ਬੱਚੇ ਵੀ ਜਿਹੜੇ ਨੇ, 100% ਇਹਨਾਂ ਦਾ ਰਿਜ਼ਲਟ ਹਰ ਕਲਾਸ ਦੇ ਵਿੱਚ ਆਉਂਦਾ ਹੈ। 9 ਪਲੱਸ 1, ਪਲੱਸ 2 ਤੇ ਮੈਟ੍ਰਿਕ ਤੇ 8th class ਦਾ ਵੀ ਜਿਹੜਾ ਵਾ ਉਹ 100% ਸਾਡੇ ਸਕੂਲ ਦਾ ਰਿਜ਼ਲਟ ਆਉਂਦਾ ਹੈ। ਤੇ ਮੈਂ ਆਪਣੇ ਸਾਰੇ ਹੀ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਵੀ ਤੁਸੀਂ, ਇਹ 1947 ਦਾ ਸਕੂਲ ਹੈ, ਗੁਰੂ ਨਾਨਕ ਗਰਲਜ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ, ਇੱਥੇ ਸਿਰਫ ਲੜਕੀਆਂ ਦਾ ਹੀ ਸਕੂਲ ਹੈ ਔਰ ਬੜਾ ਵਧੀਆ ਪ੍ਰਬੰਧ ਹੈ। ਜਦੋਂ ਬੱਚੇ ਸਾਡੇ ਆਉਂਦੇ ਨੇ, ਗੇਟ ਬੰਦ ਹੋ ਜਾਂਦੇ ਨੇ ਲੜਕੀਆਂ, ਤੇ ਜਦੋਂ ਛੁੱਟੀ ਹੁੰਦੀ ਹੈ ਉਦੋਂ ਹੀ ਗੇਟ ਖੋਲ੍ਹ ਕੇ ਸਾਡੇ ਪ੍ਰਿੰਸੀਪਲ ਸਾਹਿਬਾਨ ਅਤੇ ਸਟਾਫ ਉਹਨਾਂ ਨੂੰ ਬਾਹਰ ਭੇਜਦੇ ਹਨ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇੱਕ ਫੇਰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਤੁਸੀਂ ਸਾਰੇ ਹੀ ਆਪਣੇ ਬੱਚੇ ਜਿਹੜੇ ਨੇ, ਲੜਕੀਆਂ ਜਿਹੜੀਆਂ ਨੇ, ਉਹਨਾਂ ਨੂੰ ਇੱਥੇ ਭੇਜੋ ਤੇ ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਫੀਸ ਦੇ ਨਾਲ, ਕਿਤਾਬਾਂ ਨਾਲ ਵੀ ਸਾਰੀ ਕਮੇਟੀ ਜਿਹੜੀ ਆ ਉਹਨਾਂ ਦੀ ਮਦਦ ਕਰਦੇ ਹਨ, ਤਾਂ ਕਿ ਉਹ ਸਾਰੇ ਬੱਚੇ, ਕਿਉਂਕਿ ਮੇਨ ਮਕਸਦ ਅੱਜ ਕੱਲ੍ਹ ਹੁੰਦਾ ਵਾ ਵੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ ਨਾ, ਉਹ ਪੜ੍ਹਨੀਆਂ ਚਾਹੀਦੀਆਂ ਨੇ ਉਹ, ਕਿਉਂਕਿ ਉਹਨਾਂ ਨੇ ਅਗਲੇ ਘਰ ਜਾਣਾ ਹੁੰਦਾ ਹੈ। ਪੜ੍ਹਾਈ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਸੰਸਕਾਰ ਵੀ, ਸਾਡਾ ਸਟਾਫ ਜਿਹੜਾ ਵਾ ਉਹਨਾਂ ਨੂੰ ਸੰਸਕਾਰ ਵੀ ਦਿੰਦਾ ਹੈ ਵੀ ਕਿਸ ਤਰ੍ਹਾਂ ਤੁਸੀਂ ਅਗਲੇ ਘਰ ਜਾ ਕੇ ਤੇ ਆਪਣੇ ਸੱਸ ਸਹੁਰਾ, ਜਿਹੜਾ ਵੀ ਪਰਿਵਾਰ ਵਾ, ਉਹਨਾਂ ਦੀ ਤੁਹਾਂ ਸੇਵਾ ਕਰਨੀ ਹੁੰਦੀ ਹੈ। ਮੈਂ ਇੱਕ ਵਾਰੀ ਫੇਰ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਸਾਰੇ ਆਪਣੇ ਬੱਚੇ ਜਿਹੜੇ ਆ ਵੱਧ ਤੋਂ ਵੱਧ ਇੱਥੇ ਸਾਡੇ ਸਕੂਲ ਦੇ ਵਿੱਚ ਭੇਜੋ, ਤਾਂ ਕਿ ਇਹ ਸਕੂਲ ਜਿਸ ਤਰ੍ਹਾਂ ਅੱਗੇ ਤਰੱਕੀ ਕਰਦਾ ਸੀਗਾ, ਤੁਹਾਡੇ ਹੀ ਸਹਿਯੋਗ ਦੇ ਨਾਲ ਹੋਰ ਤਰੱਕੀ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।